ਹੈਲੋ ਸਟੂਡੈਂਟਸ, ਸਵਾਗਤ ਕਰਦੇ ਹਾਂ ਜੀ ਸਾਡੇ YouTube channel Vishwas Studies ਤੇ। ਤਾਂ ਸਟੂਡੈਂਟਸ, ਅੱਜ ਦੀ ਇਹ ਵੀਡੀਓ ਸਕੂਲ ਆਫ ਐਮੀਨੈਂਸ the counselling ਦੇ ਨਾਲ ਸੰਬੰਧਿਤ ਹੈ, ਜੋ ਕਿ 11ਵੀਂ ਜਮਾਤ ਦੀ ਚੱਲ ਰਹੀ ਹੈ। ਤਾਂ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਬੇਟਾ ਕਿ 11ਵੀਂ ਜਮਾਤ ਦੀ ਜੋ ਕਾਉਂਸਲਿੰਗ ਹੈਗੀ ਹੈ, ਉਹ 30 ਮਈ 2024 ਤੱਕ ਚੱਲਣੀ ਹੈ, ਉਸ ਤੋਂ ਬਾਅਦ ਸਮਾਪਤ ਹੋ ਜਾਣੀ ਹੈ। ਤਾਂ ਉਸ ਨਾਲ ਹੀ ਸੰਬੰਧਿਤ ਬੇਟਾ ਦੋ ਜ਼ਿਲ੍ਹੇ ਫਾਜ਼ਿਲਕਾ ਤੇ ਮੋਗਾ, ਉਹਨਾਂ ਨੇ ਦੋ ਪੱਤਰ ਜਾਰੀ ਕੀਤੇ ਹੋਏ ਨੇ। ਕੀ ਲਿਖਿਆ ਹੋਇਆ ਪੱਤਰ ਦੇ ਵਿੱਚ, ਆਓ ਦੇਖਦੇ ਹਾਂ। ਤਾਂ ਪਹਿਲਾ ਪੱਤਰ ਹੈਗਾ ਜੀ ਜ਼ਿਲ੍ਹਾ ਫਾਜ਼ਿਲਕਾ, ਕੱਲ੍ਹ ਦੀ ਮਿਤੀ ਦੇ ਵਿੱਚ ਇਹ ਇਸ਼ੂ ਹੋਇਆ ਪਿਆ। ਵਿਸ਼ਾ ਹੈਗਾ 11ਵੀਂ ਦੇ ਦਾਖਲੇ ਦੀ ਤੀਸਰੀ ਕਾਉਂਸਲਿੰਗ ਬਾਰੇ। ਤਾਂ ਦੇਖੋ ਬੇਟਾ, ਇਹ ਹੈਗਾ ਜੀ ਇਹਦਾ ਪੱਤਰ ਨੰਬਰ, ਠੀਕ ਹੈ ਜੀ। ਕੀ ਲਿਖਿਆ ਹੋਇਆਗਾ ਕਿ ਜਲਾਲਾਬਾਦ ਵਿਖੇ 11ਵੀਂ ਜਮਾਤ medical, non medical, commerce, arts ਵਿੱਚ ਦਾਖਲੇ ਲਈ ਕਾਉਂਸਲਿੰਗ ਲਈ ਬੁਲਾਇਆ ਜਾਂਦਾ ਹੈ। ਆਪ ਜੀ ਨੂੰ ਬੇਨਤੀ ਹੈ ਕਿ ਇਸ ਪੱਤਰ ਨਾਲ ਨਾਲ ਨੱਥੀ ਸ਼ਡਿਊਲ ਅਤੇ ਮੈਰਿਟ ਲਿਸਟ ਅਨੁਸਾਰ ਆਪਣੇ ਸਕੂਲ ਦੇ ਕੁਆਲੀਫਾਈਡ ਵਿਦਿਆਰਥੀਆਂ ਨੂੰ ਮਿੱਥੇ ਸ਼ਡਿਊਲ ਅਨੁਸਾਰ ਕਾਉਂਸਲਿੰਗ ਅਟੈਂਡ ਕਰਨ ਲਈ ਭੇਜਣਾ ਯਕੀਨੀ ਬਣਾਇਆ ਜਾਵੇ। ਵਿਦਿਆਰਥੀਆਂ ਕੋਲ ਕੀ ਕੁਛ ਹੋਣਾ ਚਾਹੀਦਾ? ਦੇਖੋ ਬੇਟਾ, 10ਵੀਂ ਦਾ ਪਾਸ ਸਬੂਤ, ਆਪਣੇ ਸਕੂਲ ਮੁਖੀ ਵੱਲੋਂ ਤਸਦੀਕਸ਼ੁਦਾ, ਜਾਤੀ ਸਰਟੀਫਿਕੇਟ, ਜਨਮ ਸਰਟੀਫਿਕੇਟ, ਪਾਸਪੋਰਟ ਸਾਈਜ਼ ਤਿੰਨ ਫੋਟੋਆਂ, ਬੈਂਕ ਪਾਸਬੁੱਕ, ਆਧਾਰ ਕਾਰਡ ਲੈ ਕੇ ਆਉਣਾ ਹੈ। ਤਾਂ ਬੇਟਾ, ਇਹ ਸੀਗਾ ਜਲਾਲਾਬਾਦ ਦਾ। ਤਾਂ ਦੇਖੋ, ਇਹਨਾਂ ਨੇ ਮਿਤੀ ਵੀ ਦਿੱਤੀ ਹੋਈ ਹੈ, 28/5/2024 ਤੋਂ ਲੈ ਕੇ ਬੱਚਿਆਂ ਨੂੰ ਬੁਲਾਇਆ 29/5/2024 ਤੱਕ। ਕਿਹੜੇ ਵਿਦਿਆਰਥੀ ਬੁਲਾਏ ਆ ਬੇਟਾ? ਦੇਖੋ, ਸਰਕਾਰੀ ਸਕੂਲ ਦੇ ਸਾਰੇ ਕੁਆਲੀਫਾਈਡ ਵਿਦਿਆਰਥੀ, ਪ੍ਰਾਈਵੇਟ ਸਕੂਲ ਦੇ ਸਾਰੇ ਕੁਆਲੀਫਾਈਡ ਵਿਦਿਆਰਥੀ ਤੇ ਖਾਲੀ ਸੀਟਾਂ ਕਿਹੜੀਆਂ ਨੇ ਇੱਥੇ? ਸਿਰਫ ਕਮਰਸ ਦੀਆਂ, ਠੀਕ ਹੈ ਜੀ। ਤਾਂ ਕਿਹੜੇ ਬੁਲਾਇਆ? ਦੇਖੋ, EWS ਵਾਲੇ ਤੇ ਫਿਜ਼ੀਕਲੀ ਹੈਂਡੀਕੈਪਡ ਵਿਦਿਆਰਥੀ, ਸੂਚੀ ਅਨੁਸਾਰ ਸਾਰੇ, ਸੂਚੀ ਅਨੁਸਾਰ ਸਾਰੇ ਤੇ ਸੀਟਾਂ ਕਿਹੜੀਆਂ? ਸਿਰਫ ਕਮਰਸ ਦੀਆਂ। ਕਲੀਅਰ? ਇਸ ਤਰ੍ਹਾਂ ਹੀ ਬੇਟਾ ਮੋਗਾ ਡਿਸਟ੍ਰਿਕਟ ਦਾ ਜਾਰੀ ਕੀਤਾ ਹੈ ਜੀ ਸਕੂਲ ਮੁਖੀ ਵੱਲੋਂ। ਦੇਖੋ, ਇਹ ਵੀ ਕੱਲ੍ਹ ਦੀ ਡੇਟ ਦੇ ਵਿੱਚ ਹੀ ਜਾਰੀ ਹੋਇਆ ਹੋਇਆ, 24/5/2024 ਵਿੱਚ। ਕੀ ਲਿਖਿਆ ਹੋਇਆ ਹੈ? 11ਵੀਂ ਜਮਾਤ ਦੇ ਦਾਖਲੇ ਸੰਬੰਧੀ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਜ਼ਿਲ੍ਹੇ ਦੇ ਸਮੂਹ ਸਕੂਲਾਂ ਦੇ ਮੁਖੀਆਂ ਨੂੰ ਲਿਖ ਕੇ ਭੇਜਿਆ ਜਾਂਦਾ ਹੈ ਕਿ ਮਿਤੀ 27/5/2024 ਤੋਂ 30/5/2024 ਤੱਕ ਤੀਸਰੀ ਕਾਉਂਸਲਿੰਗ ਵਿੱਚ 11ਵੀਂ ਜਮਾਤ ਦੇ ਵਿਦਿਆਰਥੀਆਂ ਦਾ ਵੱਧ ਤੋਂ ਵੱਧ ਦਾਖਲਾ ਕਰਵਾਇਆ ਜਾਵੇ। ਇਸ ਸੰਬੰਧੀ ਚੁਣੇ ਗਏ ਵਿਦਿਆਰਥੀਆਂ ਅਤੇ ਸੰਬੰਧਿਤ SOE school ਪ੍ਰਿੰਸੀਪਲਾਂ ਨਾਲ ਤਾਲਮੇਲ ਕੀਤਾ ਜਾਵੇ। ਤਾਂ ਦੇਖੋ ਬੇਟਾ, ਇਹ ਦੋ ਲੈਟਰਸ ਤੋਂ ਆਪਾਂ ਨੂੰ ਇਹ ਪਤਾ ਲੱਗ ਗਿਆ ਹੈਗਾ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਕਾਫੀ ਸੀਟਾਂ ਜਿਹੜੀਆਂ ਹੈਗੀਆਂ, ਉਹ ਹਜੇ ਵੀ ਖਾਲੀ ਪਈਆਂ ਨੇ। ਜਿਹੜੇ ਵਿਦਿਆਰਥੀ ਕਮੈਂਟ ਸੈਕਸ਼ਨ ਦੇ ਵਿੱਚ ਬਾਰ-ਬਾਰ ਪੁੱਛ ਰਹੇ ਨੇ ਕਿ ਮੈਮ, ਸਾਡੇ ਇੰਨੇ ਨੰਬਰ ਨੇ, ਸਾਡਾ ਨੰਬਰ ਆਏਗਾ ਜਾਂ ਨਹੀਂ, ਤਾਂ ਮੇਰੀ ਉਹਨਾਂ ਨੂੰ ਇਹੀ ਐਡਵਾਈਸ ਹੈ ਬੇਟਾ ਕਿ ਤੁਹਾਡੇ ਨੇੜੇ ਜਿਹੜਾ ਵੀ ਸਕੂਲ ਆਫ ਐਮੀਨੈਂਸ ਹੈ, ਤੁਸੀਂ ਇੱਕ ਵਾਰ ਉੱਥੇ ਜ਼ਰੂਰ ਜਾ ਕੇ ਟੀਚਰਸ ਨੂੰ, ਉੱਥੋਂ ਦੇ ਪ੍ਰਿੰਸੀਪਲ ਨੂੰ ਮਿਲੋ।
ਜੇ ਉੱਥੇ ਸੀਟਾਂ ਫਿਲ ਹੋ ਚੁੱਕੀਆਂ, ਤਾਂ ਕੋਈ ਹੋਰ ਸਕੂਲ ਜਿਹੜਾ ਕਿ ਤੁਹਾਡੇ ਨੀਅਰ ਹੈਗਾ, ਉੱਥੇ ਚਲੇ ਜਾਓ, ਕਿਉਂਕਿ ਸਿੱਖਿਆ ਵਿਭਾਗ ਦਾ ਜਿਹੜਾ ਮਕਸਦ ਹੈਗਾ, ਉਹ ਹੈਗਾ ਕਿ ਵੱਧ ਤੋਂ ਵੱਧ ਬੱਚਿਆਂ ਦਾ ਦਾਖਲਾ ਕਰਨਾ ਸਕੂਲ ਆਫ ਐਮੀਨੈਂਸ ਦੇ ਵਿੱਚ। ਤਾਂ ਬਹੁਤ ਸਾਰੀਆਂ ਸੀਟਾਂ ਹਜੇ ਵੀ ਖਾਲੀ ਨੇ। 2 ਦਿਨ ਤੁਹਾਡੇ ਕੋਲ ਬੇਟਾ, 2-3 ਦਿਨ ਹੈਗੇ ਨੇ। ਤੁਸੀਂ ਜਲਦੀ ਤੋਂ ਜਲਦੀ ਸਕੂਲ ਮੁਖੀ ਨੂੰ ਮਿਲੋ ਤੇ ਆਪਦੀ ਜੋ ਸਕੂਲ ਆਫ ਐਮੀਨੈਂਸ ਦੇ ਵਿੱਚ ਦਾਖਲਾ ਲੈਣ ਦਾ ਜੋ ਸੁਪਨਾ ਹੈਗਾ, ਉਹਨੂੰ ਸਾਕਾਰ ਕਰੋ, ਰਾਈਟ? ਤਾਂ ਇਸੇ ਛੋਟੀ ਜਿਹੀ information ਦੇ ਨਾਲ ਅੱਜ ਦੀ ਇਹ ਵੀਡੀਓ ਸੀ। ਵੱਧ ਤੋਂ ਵੱਧ ਜਾਣਕਾਰੀ ਬੱਚਿਆਂ ਨਾਲ ਸ਼ੇਅਰ ਕਰਨੀ ਹੈ। ਚੈਨਲ ਨੂੰ subscribe ਕਰ ਲੈਣਾ ਤਾਂ ਕਿ ਹੋਰ ਵੀ ਕੋਈ ਅਪਡੇਟ, ਚਾਹੇ ਉਹ ਮੈਰੀਟੋਰੀਅਸ ਸਕੂਲ ਨਾਲ ਸੰਬੰਧਿਤ ਹੋਵੇ ਜਾਂ SOE ਨਾਲ ਹੋਵੇ, ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਾਂ। ਤਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਵਿੱਚ। Till then, never give up, good bye.